ਹਾਂਜੀ, ਦੱਸੋ।
ਇੱਧਰ ਆ ਇੱਕ ਮਿੰਟ। ਆਉਂਦੀ ਨਹੀਂ ਪਈ, ਮਹਿੰਦੀ ਲੱਗੀ ਪੈਰਾਂ ਨੂੰ।
ਦੱਸੋ।
ਚੱਲ ਪੁੱਤ, ਅੰਦਰ ਬੈਠ ਕੇ ਗੱਲ ਕਰਦੇ ਹਾਂ। ਚੱਲ ਚੱਲ, ਆਓ ਅੰਦਰ।
ਕੀ ਗੱਲ ਹੋ ਗਈ ਮੰਮੀ?
ਆਓ ਅੰਦਰ, ਆਓ ਅੰਦਰ ਬੈਠ।
ਆ ਜਾ, ਦੱਸ ਦਿੰਨੇ ਆ। ਇਸ ਤਰ੍ਹਾਂ ਕਰ, ਅੰਦਰ ਜਾ ਤੇ ਕਾਪੀ ਪੈਨ ਲੈ ਕੇ ਆ।
ਉਹ ਕੀ ਕਰਨੀ ਕਾਪੀ ਪੈਨ?
ਜਿੰਨਾ ਕਿਹਾ ਨਾ ਓਨਾ ਕਰੀਦਾ ਹੁੰਦਾ ਵਾ। ਚੱਲ ਜਾ ਲੈ ਕੇ ਆ। ਸਵਾਲ ਜਵਾਬ ਕਰਨ ਲੱਗ ਪੈਂਦੀ ਅੱਗੋਂ। ਇੱਕ ਕਾਪੀ ਪੈਨ ਪਤਾ ਕਿਉਂ ਮੰਗਾਇਆ? ਇੱਕ ਕੰਮ ਘੱਟ ਕਰਦੀ ਤੇ ਇੱਕ ਜ਼ਿਆਦਾ ਕਰਦੀ ਆ। ਤੁਹਾਨੂੰ ਦੋਵਾਂ ਦੇ ਮਨ 'ਚ ਇਹੋ ਗੱਲ ਚੱਲਦੀ ਆ ਵੀ ਉਹ ਕੰਮ ਘੱਟ ਕਰਦੀ ਤੇ ਉਹ ਕੰਮ ਘੱਟ ਕਰਦੀ ਆ। ਇਹ
ਮੇਰੀ ਗੱਲ ਸੁਣੋ, ਹੁੰਦਾ ਹੀ ਇੰਜ ਆ, ਜ਼ਿਆਦਾ ਕੰਮ ਕਰਦੀ ਮੈਂ ਵਾਂ, ਸਿਮਰਨ ਤੇ ਵੈਸੇ ਹੀ ਬੜਾ ਕੰਮ ਘੱਟ ਕਰਦੀ ਆ।
ਅੱਛਾ ਅੱਛਾ, ਸਾਰੇ ਕੰਮ ਤੇ ਤੂੰ ਹੀ ਕਰਦੀ ਆ ਹਨਾ?
ਤੇ ਹੋਰ।
ਤੇ ਜਿਹੜੀਆਂ ਰੋਟੀਆਂ ਮੈਂ ਬਣਾਉਣੀ ਉਹ ਤਾਂ ਕਿਸੇ ਨੂੰ ਨਜ਼ਰ ਹੀ ਨਹੀਂ ਆਉਂਦੀਆਂ ਹਨਾ?
ਬਸ ਤੂੰ ਸਾਰਾ ਦਿਨ ਰੋਟੀਆਂ ਬਣਾ ਦਿੱਤੀਆਂ ਨਾ, ਉਹੀ ਟਲ ਤੇ ਤੇਰੀਆਂ ਚੜੀਆਂ ਰਹਿੰਦੀਆਂ ਵਾ।
ਤੇ ਤੂੰ ਜਿਹੜੀ ਸਬਜ਼ੀ ਬਣਾ ਦੇਣੀ ਬਸ।
ਚੁੱਪ ਕਰ ਜਾਓ ਦੋਵੇਂ ਜਾਣੀਆਂ, ਚੁੱਪ ਕਰੋ। ਇਹੋ ਜਿਹੜੀ ਤੁਹਾਡੀ ਬਹਿਸ ਹੈ ਨਾ, ਇਹ ਤੋਂ ਮੈਨੂੰ ਗੁੱਸਾ ਚੜਦਾ ਦੋਵਾਂ ਤੋਂ। ਬਹਾਨੇ ਕਾਪੀ ਪੈਨ ਨਾਲ ਤੁਹਾਡਾ ਲਿਖਣਾ ਵਾ ਵੀ ਸਵੇਰੇ ਕਿੰਨੇ ਕੀ ਕੰਮ ਕਰਨਾ ਵਾ ਤੇ ਉਹਨੇ ਕੀ ਕਰਨਾ ਤੇ ਤੂੰ ਕੀ ਕਰਨਾ ਵਾ।
ਤੇ ਕਾਪੀ ਪੈਨ ਨਾਲ ਕੀ ਕਰਨਾ ਵਾ?
ਇੱਕ ਕਾਪੀ ਪੈਨ ਤੇ ਇੱਕ ਪੇਜ ਤੈਨੂੰ ਦੇਣਾ ਵਾ ਤੇ ਇੱਕ ਪੇਜ ਇਹਨੂੰ ਦੇਣਾ ਵਾ, ਵੀ ਆਪਣੇ ਪੇਜ ਤੋਂ ਪੜ੍ਹ ਲੈਣਾ ਵੀ ਵੀ ਮੇਰਾ ਕੰਮ ਕੀ ਆ। ਤੇ ਅੱਜ ਤੋਂ ਬਾਅਦ ਮੰਮੀ ਨੇ ਰਸੋਈ ਦੇ ਵਿੱਚ ਨਹੀਂ ਵੜਨਾ, ਨਾ ਕਿਸੇ ਦੀ ਸਬਜ਼ੀ ਕੱਟ ਕੇ ਦੇਣੀ ਆ ਤੇ ਨਾ ਕਿਸੇ ਦਾ ਕੰਮ ਕਰਨਾ ਵਾ।
ਨਹੀਂ, ਮੇਰੀ ਗੱਲ ਸੁਣੋ, ਜੇ ਮਾੜਾ ਮੋਟਾ ਮੰਮੀ ਸਬਜ਼ੀ ਕੱਟ ਹੀ ਦਿੰਦੇ ਆ ਤੇ ਫਿਰ ਕੀ ਆ, ਉਹੀ ਆਪਾਂ ਦੂਜਾ ਕੰਮ ਕਰ ਲੈਂਦੇ ਆ। ਕਿਉਂ ਮੰਮੀ?
ਹਾਂ ਹਾਂ, ਬੜਾ ਦੂਜਾ ਕੰਮ ਕਰਦੀ ਆ, ਪਤਾ ਹੀ ਆ ਮੰਮੀ ਨੂੰ ਵੀ।
ਨਹੀਂ, ਤੇਰਾ ਕਿਹੜਾ ਨਹੀਂ ਆਟਾ ਗੁੰਨ ਕੇ ਦਿੰਦੇ? ਸਬਜ਼ੀ ਕੱਟਣ ਨੂੰ ਤੂੰ ਜ਼ਿਆਦਾ ਕਹਿਣ ਲੱਗ ਪਿਆ, ਆਟਾ ਤੈਨੂੰ ਵੀ ਤੇ ਗੁੰਨ ਕੇ ਦਿੰਦੇ ਆ।
ਚੁੱਪ ਕਰੋ ਦੋਵੇਂ ਜਾਣੀਆਂ, ਤੂੰ ਜ਼ਿਆਦਾ ਬੋਲਣ ਲੱਗ ਪਈ ਵਿੱਚ। ਤੈਨੂੰ ਕਹਿਣਾ ਚੁੱਪ ਕਰਕੇ ਬਹਿ ਜਾ।
ਪਤਾ ਕੀ, ਉਹਨੇ ਜ਼ਿਆਦਾ ਆਪ ਹੀ ਬੋਲਣਾ ਵਾ ਜਿਹਦਾ ਕੰਮ, ਜਿਹਨੂੰ ਕੰਮ ਜ਼ਿਆਦਾ ਪੈਂਦਾ। ਜਿਹਨੂੰ ਕੰਮ ਹੀ ਘੱਟ ਪੈਂਦਾ ਉਹਨੇ ਕੀ ਬੋਲਣਾ ਵੀ ਮੈਂ ਆਹ ਕੀਤਾ।
ਆਹ ਵੇਖ ਲਓ ਭਾਜੀ, ਏਦਾਂ ਹੀ ਲੜਦੀ ਆ ਮੇਰੇ ਨਾਲ, ਏਦਾਂ ਮੈਨੂੰ ਮਿਹਣੇ ਦਿੰਦੀ ਆ। ਫੇਰ ਤੁਸੀਂ ਕਹਿੰਦੇ ਮੈਂ ਬੋਲਦੀ ਆ ਨਿੱਕੀ, ਇਹਨੂੰ ਵੀ ਫਿਰ ਥੋੜਾ ਚੁੱਪ ਕਰਾਓ ਨਾ।
ਤੁਸੀਂ ਘੱਟ ਦੋਵੇਂ ਚੋਂ ਇੱਕ ਜਾਣੀ ਵੀ ਨਹੀਂ ਹੈਗੀ, ਮੇਰੇ ਸਾਹਮਣੇ ਇਤਨਾ ਕਰਨ ਦੀਆਂ ਜੇ ਤੇ ਬਾਅਦ ਵਿੱਚ ਕੀ ਕਰਦੀਆਂ? ਕੁਝ ਗੱਲਾਂ ਮੰਮੀ ਤੇ ਤੁਹਾਡੇ ਬਾਰੇ ਦੱਸਦੇ ਨਹੀਂ ਮੈਨੂੰ। ਚੱਲੇ ਸ਼ਹੀਦਾਂ ਸਾਹਿਬ, ਕਹਿੰਦੇ ਮੈਂ ਸ਼ਾਮੀ ਆਉਣਾ ਵਾ।
ਉਹ ਵੈਸੇ ਵੀ ਮੰਮਾ ਤੇ ਰੋਜ਼ ਜਾਂਦੇ ਸ਼ਹੀਦਾਂ ਸਾਹਿਬ ਮੱਥਾ ਟੇਕਣ, ਫਿਰ ਕੀ ਆ, ਉਹ ਸੇਵਾ ਕਰਨ ਲੱਗ ਪੈਂਦੇ ਨਾ ਤਾਂ ਸ਼ਾਮ ਨੂੰ ਆਉਂਦੇ ਆ, ਹਨਾ ਮੰਮੀ?
ਤੁਹਾ ਤੁਹਾਡੇ ਦੋਵਾਂ ਚੋਂ ਪੁੱਛਿਆ ਵੀ ਮੰਮੀ ਕਿਉਂ ਜਾਂਦੇ ਆ, ਕਿਉਂ ਬਾਹਰ ਜਾਂਦੇ ਆ?
ਮੇਰੀ ਗੱਲ ਸੁਣੋ,
ਤੁਹਾਡੇ ਤੋਂ ਦੁਖੀ ਹੋ ਕੇ, ਚੁੱਪ ਕਰ, ਤੁਹਾਡੇ ਦੋਵਾਂ ਤੋਂ ਦੁਖੀ ਹੋ ਕੇ।
ਉਹਨੂੰ ਚੁੱਪ ਕਰਾਈ ਜਾਇਆ ਕਰੋ, ਉਹਨੂੰ ਵੀ ਕਦੀ ਚੁੱਪ ਕਰਾ ਦਿਆ ਕਰੋ।
ਉਹ ਬੈਠੀ ਆ ਨਾ ਚੁੱਪ ਕਰਕੇ ਬੈਠੀ ਆ ਨਾ, ਗੱਲ ਸੁਣੀ ਦੀ ਹੁੰਦੀ, ਅਗਲਾ ਕਹਿਣ ਕੀ ਦਿਆ ਵਾ। ਅੱਛਾ ਇਹ ਦੱਸ, ਸਵੇਰੇ ਤੁਹਾਡੇ ਦੋਵਾਂ ਚੋਂ ਨਾਸ਼ਤਾ ਕੌਣ ਬਣਾਉਂਦਾ?
ਮੈਂ ਵੀ ਬਣਾਉਣੀ ਆ, ਸਵੇਰੇ ਉੱਠ ਕੇ ਮੈਂ ਵੀ ਕਰਦੀ ਆ, ਇਹ ਤੇ ਖਾਂਦੀ ਆ ਸਿਰਫ ਖਾਣ ਨੂੰ।
ਆਟਾ ਤੇ ਮੈਂ ਹੀ ਗੁੰਨਦੀ ਆ ਭਾਜੀ, ਇਹ ਤੇ ਸਿਰਫ ਸਬਜ਼ੀ ਬਣਾ ਲਈ ਤੇ ਬਸ ਫੁਲਕੇ ਲਾ ਲਏ ਸਵੇਰ ਦੇ।
ਆਟਾ ਇਹ ਨਹੀਂ ਗੁੰਨਦੀ, ਆਟਾ ਮੰਮੀ ਰਾਤੀ ਗੁੰਨ ਦਿੰਦੇ ਨੇ। ਇਹ ਵੀ ਦੱਸ ਨਾ।
ਤੇ ਰੋਟੀਆਂ ਤੇ ਬਣਾਉਣੀ ਆ ਨਾ, ਸਬਜ਼ੀ ਮੰਮੀ ਵੀ ਸਾਰੀ ਕੱਟ ਕੇ ਦਿੰਦੇ ਆ।
ਤੇ ਬਣਾਉਂਦੀ ਤੇ ਮੈਂ ਵਾਂ ਨਾ।
ਤੇ ਕੱਟ ਕੇ ਬਣਦੀ ਆ, ਇਹਦੇ ਤੇ ਨੀ ਮੂੰਹ 'ਚ ਪੈ ਜਾਂਦੀ ਸਿੱਧੀ।
ਹਮ।
ਹੁਣ ਮੇਰੀ ਦੋਵੇਂ ਜਾਣੇ ਗੱਲ ਸੁਣੋ ਧਿਆਨ ਨਾਲ। ਸਵੇਰੇ ਸਬਜ਼ੀ ਤੂੰ ਬਣਾਉਣੀ ਹੈ ਤੇ ਫੁਲਕੇ ਉਹਨੇ ਬਣਾਉਣੇ ਆ ਤੇ ਸਫਾਈ ਕਿਹਨੇ ਕਰਨੀ ਆ? ਤੁਹਾਡਾ ਕੰਮ ਪਤਾ ਕੀ ਆ ਦੋਵਾਂ ਚੋਂ? ਇੱਕ ਦਿਨ ਉਹ ਕਰੇਗਾ ਤੇ ਇੱਕ ਦਿਨ ਉਹ ਕਰੇਗਾ। ਜਿੱਦਣ ਤੂੰ ਰੋਟੀ ਬਣਾਏਂਗੀ, ਉਹ ਸਫਾਈਆਂ ਸਾਰੀਆਂ ਕਰੇਗੀ ਤੇ
ਅੱਛਾ, ਯਾਨੀ ਕਿ ਮੈਂ ਦੁਪਹਿਰ ਦੀ ਰੋਟੀ ਬਣਾਉਂਗੀ, ਸਫਾਈਆਂ ਇਹਨੇ ਕਰਨੀਆਂ।
ਸਫਾਈਆਂ ਇਹਨੇ ਕਰਨੀਆਂ ਵਾ।
ਤੇ ਜਿੱਦਣ ਮੈਂ ਸਫਾਈਆਂ ਕਰਾਂਗੀ, ਰੋਟੀ ਇਹ ਬਣਾਏਗੀ। ਠੀਕ ਆ, ਮੈਨੂੰ ਮਨਜ਼ੂਰ ਆ।
ਹਾਂ, ਇਹ ਬਣਾਏ।
ਜਿੱਦਣ ਤੇ ਮੈਂ ਰੋਟੀ ਬਣਾਉਣੀ ਆ ਤੇ ਮੈਨੂੰ ਸਫਾਈਆਂ ਦੀ ਲੋੜ ਹੀ ਨਹੀਂ ਪੈਣੀ।
ਨਹੀਂ ਕਾਹਦਾ ਠੀਕ ਆ ਭਾਜੀ, ਤੁਸੀਂ ਹੁਣ ਨਾ ਕਾਨੂੰਨ ਨਾ ਬਦਲੀ ਚੱਲੋ। ਅੱਗੇ ਮੰਮੀ ਨੇ ਰੂ- ਕਾਨੂੰਨ ਬਦਲਤੇ, ਹੁਣ ਤੁਸੀਂ ਬਦਲਣ ਤੇ ਆ ਗਏ। ਜਿੱਦਾਂ ਘਰ 'ਚ ਚੱਲਦਾ ਨਾ, ਉਦਾਂ ਹੀ ਚੱਲਣ ਦਵੋ।
ਆ ਕਾਨੂੰਨ ਤੁਹਾਡੇ ਕਰਕੇ ਬਦਲੇ ਜਾਂਦੇ ਆ ਜਦੋਂ ਇੱਕ ਦੂਜੇ 'ਚ।
ਤੇ ਭਾਜੀ ਫਿਰ ਇਹਨੂੰ ਥੋੜਾ ਸਮਝਾਓ ਨਾ ਕਿ ਇਹ ਬੜਾ ਰੋਬ ਮਾਰਦੀ ਆ। ਰੋਬ ਨਾਲ ਕੋਈ ਕੰਮ ਨਹੀਂ ਹੁੰਦਾ, ਪਿਆਰ ਨਾਲ ਰਸੋਈ 'ਚ ਕੰਮ ਹੁੰਦਾ ਏ।
ਨਹੀਂ, ਮੇਰੀ ਗੱਲ ਸੁਣ, ਹੁਣ ਕਾਹਦਾ ਰੋਬ ਰਹਿਣਾ? ਜਦੋਂ ਉਹਨਾਂ ਨੇ ਕਹਿ ਹੀ ਦਿੱਤਾ, ਇੱਕ ਜਣਾ ਸਬਜ਼ੀ ਰੋਟੀ ਬਣਾ ਲਓ ਤੇ ਇੱਕ ਜਣੀ ਸਫਾਈ ਕਰ ਲਓ ਤੇ ਕੱਪੜੇ
ਨਾ ਨਾ, ਜਿੱਦਾਂ ਰੂਲ ਚੱਲਦਾ ਉਦਾਂ ਹੀ ਚੱਲੂਗਾ, ਇਹ ਨਹੀਂ ਕਾਨੂੰਨ ਬਦਲਿਆ ਜਾਣਾ ਹੁਣ।
ਬੜੇ ਆਰਾਮ ਨਾਲ ਤੂੰ ਬੈਠੀ ਰਹਿੰਦੀ ਨਾ ਅੰਦਰ, ਸਫਾਈਆਂ ਜਿਹੜੀਆਂ ਨਹੀਂ ਕਰਦੀ, ਹੁਣ ਪਤਾ ਨਾ ਸਫਾਈਆਂ ਕਰਨੀਆਂ ਪੈਣੀਆਂ, ਉਹ ਤੇ ਤੈਨੂੰ ਕਰਨੀਆਂ ਪੈਣੀਆਂ ਹੀ ਆ,
ਹਾਂ ਹਾਂ, ਸਾਰਾ ਕੰਮ ਤੇ ਤੂੰ ਹੀ ਕਰਦੀ ਆ ਭੈਣ।
ਕਰਨੀਆਂ ਪੈਣੀਆਂ। ਠੀਕ ਹੈ, ਠੀਕ ਹੈ, ਮੈਨੂੰ ਮਨਜ਼ੂਰ ਆ।
ਠੀਕ ਆ, ਕੋਈ ਨਹੀਂ।
ਨਹੀਂ, ਤੈਨੂੰ ਕੀ ਮੁਸ਼ਕਲ ਹੈਗੀ ਹੈ ਵੀ?
ਮੈਂ ਕਿਉਂ ਕਰਾਂ ਸਾਰਾ ਦਿਨ ਕੰਮ ਵੀ? ਇਹ ਕਰ ਲੇਗੀ ਵੱਡੀ ਤੇ ਕਿਉਂ ਚੱਲੀ ਆ।
ਤੇ ਜਦੋਂ ਨਹੀਂ ਤੇ ਇੱਕ ਦਿਨ ਜਦੋਂ ਉਹ ਕਰੇਗੀ ਤੇ ਇੱਕ ਦਿਨ ਤੈਨੂੰ ਕਰਨ 'ਚ ਕੀ ਮੁਸ਼ਕਲ ਹੈਗੀ ਆ? ਤੂੰ ਕਿਉਂ ਕਹਿੰਦੀ ਵੀ?
ਮੈਂ ਤੇ ਨਹੀਂ ਕਰਦੀ, ਤੁਸੀਂ ਆਪਣੇ ਕਾਨੂੰਨ ਨਾ ਕੱਢੀ ਚੱਲੋ ਨਵੇਂ ਨਵੇਂ, ਮੈਨੂੰ ਨਹੀਂ ਮਨਜ਼ੂਰ। ਜਿਹਨੂੰ ਮਨਜ਼ੂਰ ਆ ਉਹ ਕਰ ਲਵੇ।
ਹਲੋ, ਕਰਾ ਲਓ।
ਇੱਥੇ ਨਹੀਂ ਕਲੇਸ਼ ਮੁੱਕਣਾ ਲੱਕੀ, ਜਿੱਦਾਂ ਮਰਜ਼ੀ ਕਰ ਲਾ ਤੂੰ।
ਤੁਸੀਂ ਕਹਿੰਦੇ ਸੀ ਨਾ ਪਿਆਰ ਨਾਲ ਗੱਲ ਕਰੀ, ਆ ਜੇ ਪਿਆਰ ਨਾਲ ਨਤੀਜਾ। ਦੋਵੇਂ ਜਾਣੀਆਂ ਤੁਹਾਡੇ ਸਿਰ ਤੇ ਚੜ੍ਹ ਕੇ ਬੋਲਦੀਆਂ ਵਾ।
ਨਾ ਦੋਵਾਂ ਜਣੀਆਂ ਨੂੰ ਕਿਉਂ ਕਹਿੰਦੇ? ਜਦੋਂ ਮੈਂ ਕਹਿੰਦੀ ਮੈਨੂੰ ਮਨਜ਼ੂਰ ਹੈ, ਇੱਕ ਜਣੀ ਦਾ ਨਾਂ ਲਓ ਨਾ, ਮੈਨੂੰ ਕਿਉਂ ਕਹਿਣਾ?
ਐਵੇਂ ਇੱਕ ਜਾਣੀ ਦਾ ਲਵੋ, ਇਹ ਸਿਰ ਤੇ ਚੜਦੀ ਆ, ਜਿਹੜੀ ਗੱਲ ਉਹਦੇ ਨਾਲ ਹੀ ਜਵਾਬ ਇਹਦੇ ਕੋਲ ਤਿਆਰ ਹੁੰਦਾ ਆ।
ਛੱਡੋ ਸਾਰੀਆਂ ਗੱਲਾਂ, ਕੱਲ ਤੋਂ ਅੱਜ, ਜਾਣੀ ਕਿ ਕੱਲ ਤੋਂ ਛੱਡੋ, ਅੱਜ ਤੋਂ ਹੀ ਮੰਮੀ ਨੇ ਤੁਹਾਡਾ ਕਿਸੇ ਦਾ ਕੋਈ ਕੰਮ ਨਹੀਂ ਕਰਨਾ। ਜੇ ਕਿਸੇ ਨੂੰ ਕੋਈ ਬਿਮਾਰ ਹੁੰਦਾ ਦੋਵਾਂ ਚੋਂ, ਦੁੱਖ ਸੁੱਖ ਸਭ ਦੇ ਸਰੀਰਾਂ ਦੇ ਨਾਲ ਆਉਂਦੇ ਆ, ਤੇ ਉਹਦਾ ਕੰਮ ਉਹ ਕਰੇਗੀ ਜਿੱਦਣ ਉਹ ਬਿਮਾਰ ਆ, ਤੇ ਜਿੱਦਣ ਉਹ ਬਿਮਾਰ ਆ ਉਹਦਾ ਕੰਮ ਤੂੰ ਕਰੇਂਗੀ।
ਠੀਕ ਹੈ।
ਠੀਕ ਆ ਨਾ? ਇਸ ਤਰ੍ਹਾਂ ਸਹੀ ਆ ਨਾ? ਇਹ ਨਹੀਂ ਆ ਵੀ ਉਹਨੂੰ ਬੁਖਾਰ ਚੜਿਆ ਤੇ ਆਪਾਂ ਥੱਲੇ ਨਹੀਂ ਉਤਰਨਾ।
ਠੀਕ ਆ।
ਥੋੜੇ ਸਾਰਿਆਂ ਦੇ ਘਰ ਦੇ ਅਸੂਲ ਹੁੰਦੇ ਆ, ਆਪਣਾ ਵੀ ਅਸੂਲ ਬਣਾਓ, ਘਰ 'ਚ ਥੋੜੀ ਸੁੱਖ ਸ਼ਾਂਤੀ ਆਵੇ। ਮੰਮੀ, ਤੁਸੀਂ ਵੀ ਗੱਲ ਸੁਣ ਲਓ, ਜੇ ਦੁੱਖ ਸੁੱਖ 'ਚ ਇਹਨਾਂ ਦਾ ਕੋਈ ਵੀ ਕੰਮ ਕੀਤਾ ਨਾ ਤੇ ਬੇ ਮੇਰੇ ਤੋਂ ਬੁਰਾ ਕੋਈ ਨਹੀਂ ਆ। ਮੈਨੂੰ ਅੱਜ ਤੋਂ ਬਾਅਦ ਰਸੋਈ ਦੇ ਵਿੱਚ ਨਜ਼ਰ ਨਹੀਂ ਆਉਣੇ ਚਾਹੀਦੇ ਤੁਸੀਂ। ਤੁਸੀਂ ਅਰਮਾਨ ਨਾਲ ਬਹਿ ਕੇ ਖਾਣੀ ਆ ਬਸ, ਠੀਕ ਹੈ ਨਾ? ਜਦੋਂ ਮੈਂ ਇਹਨਾਂ ਨੂੰ ਕਹਿ ਤਾ ਨਾ ਵੀ ਦੁੱਖ 'ਚ ਉਹਨੇ ਕੰਮ ਕਰਨਾ ਉਹਦਾ ਤੇ ਉਹਨੇ ਉਹਦਾ ਕਰਨਾ ਵਾ।
ਪੁੱਤ, ਮੈਨੂੰ ਕੀ ਲੋੜ ਆ ਰਸੋਈ 'ਚ ਵੜਨ ਦੀ? ਤੂੰ ਤਾਂ ਮੇਰਾ ਮਸਲਾ ਹੱਲ ਕਰ ਦਿੱਤਾ। ਜੇ ਅੱ- ਅੱਗੇ ਦੋਵੇਂ ਹੀ ਲੜਦੀਆਂ ਕੰਮ ਤੋਂ ਤੇ ਦੋਵੇਂ ਲੜਦੀਆਂ ਸੀ, ਹੁਣ ਆਪੋ ਆਪਣਾ ਕੰਮ ਕਰਨਗੀਆਂ, ਹੁਣ ਲੜਾਈ ਝਗੜਾ ਖਤਮ ਹੋਊਗਾ। ਮੈਂ ਤੇ ਇਹੋ ਹੀ ਚਾਹੁੰਦੀ ਆ ਵੀ ਆਪਸ 'ਚ ਲੜਨ ਨਾ।
ਚਲੋ ਉੱਠ ਜਾਓ ਨਾ, ਬੈਠੀਆਂ ਜੇ ਸਾਡੇ ਸਰਾਣੇ ਸਵੇਰੇ ਸਵੇਰੇ ਹੀ। ਚੱਲ ਸਿਮਰਨ, ਤੂੰ ਝਾੜੂ ਪੋਚਾ ਕਰ ਆਪਣਾ ਤੇ ਤੂੰ ਚੱਲ ਕਿਚਨ 'ਚ ਚੱਲ। ਉੱਠ ਜੋ, ਹੁਣ ਵੀ ਸਾਡੇ ਮੂੰਹ ਵੱਲ ਵੇਖਣ ਦੀਆਂ ਜੇ, ਤੇ ਅੱਗੇ ਤੋਂ ਨੌਬਤ ਨਾ ਆਵੇ ਇਹੋ ਜੀ ਕਿ ਉਹਨੇ ਨਹੀਂ ਕੰਮ ਕੀਤਾ ਤੇ ਉਹਨੇ ਨਹੀਂ ਕੀਤਾ। ਠੀਕ ਆ ਮੰਮੀ, ਹੁਣ ਆਪਾਂ ਚੱਲੀਏ ਭੈਣ ਘਰ ਹੋਈਏ ਦਸ ਮਿੰਟ, ਉਹ ਵੀ ਵਿਚਾਰੀ ਟੈਨਸ਼ਨ 'ਚ ਹੋਣੀ ਆ।
ਤੇ ਚੱਲ ਪੁੱਤ ਚੱਲ।
ਤੇ ਨਾਲੇ ਆਪਾਂ ਆਂਦੀ ਬਾਕੀ ਸ਼ਹੀਦਾਂ ਮੱਥਾ ਟੇਕਾਂਗੇ। ਠੀਕ ਆ, ਚਲੋ ਆਜੋ ਫਿਰ।
ਠੀਕ ਹੈ ਬੇਟਾ।
ਚਲ ਮੈਂ ਸਬਜ਼ੀ ਲੈ ਕੇ ਆਈ, ਦਵਾਂ ਜਾ ਕੇ ਘਰ, ਸਬਜ਼ੀ ਬਣਾਵੇ ਟਾਈਮ ਨਾਲ। ਆਹ ਮਾਂ ਪੁੱਤਰ ਕਿੱਧਰ ਚੱਲੇ ਅੱਜ ਸਵੇਰੇ ਸਵੇਰੇ? ਲੱਕੀ ਅੱਜ ਕੰਮ ਤੇ ਵੀ ਨਹੀਂ ਗਿਆ ਲੱਗਦਾ, ਜਾਂ ਭੈਣ ਜੀ ਨਹੀਂ ਠੀਕ ਹੋਣੇ, ਦਵਾਈ ਦਵੂਈ ਲੈਣ ਚੱਲੇ ਹੋਣੇ ਲੱਗਦਾ।
ਤਾਂ ਮੰਮੀ ਫਿਰ ਹੋ ਗਿਆ ਜੀ। ਧਿਆਨ ਨਾਲ, ਧਿਆਨ ਨਾਲ, ਸਹੀ ਬਹਿ ਗਏ ਨਾ?
ਚੱਲ ਸਬਜ਼ੀ ਫੜਾ ਕੇ ਤੇ ਮੈਂ ਹੋ ਕੇ ਆਨੀ ਇਹਨਾਂ ਵੱਲ, ਵੇਖ ਕੇ ਆਨੀ ਆ, ਘਰੇ ਹੋਣੀ ਆ ਦੋਵੇਂ ਜਣੀਆਂ। ਭੈਣ ਜੀ, ਭੈਣ ਜੀ, ਸਤਿ ਸ਼੍ਰੀ ਅਕਾਲ।
ਚਾਚੀ ਸਤਿ ਸ੍ਰੀ ਅਕਾਲ।
ਕੀ ਹਾਲ ਸਿਮਰਨ?
ਵਧੀਆ ਵਧੀਆ, ਆਜੋ ਅੰਦਰ।
ਚਲੋ।
ਚਾਚੀ ਆਜੋ ਅੰਦਰ, ਫਿਰ ਕੀ ਆ, ਮੰਮੀ ਘਰ ਨਹੀਂ ਗਏ, ਆਪਾਂ ਦੋਵੇਂ ਤੇ ਹੈਗੇ ਨਾ ਘਰ। ਆਜੋ ਆਜੋ, ਬੈਠੋ।
ਕਿੱਥੇ ਗਏ ਮੰਮੀ?
ਮੰਮੀ ਨਾ ਭਾਜੀ ਨਾਲ ਦੀਦੀ ਹੁਣਾਂ ਵੱਲ ਗਏ ਆ ਤੇ ਨਾਲੇ ਫਿਰ ਉਹਨਾਂ ਨੇ ਉਧਰੋਂ ਸ਼ਹੀਦਾਂ ਸਾਹਿਬ ਮੱਥਾ ਟੇਕ ਕੇ ਆਉਣਾ।
ਠੀਕ ਤੇ ਹੈਗੀ ਮਨਮੀਤ?
ਹਾਂਜੀ ਹਾਂਜੀ, ਦੀਦੀ ਤੇ ਠੀਕ ਆ ਬਿਲਕੁਲ।
ਅੱਛਾ, ਹੋਰ ਕੀ ਕਰਕੇ ਹਟੀ ਆ?
ਹਾਂਜੀ। ਮੈਂ ਸਾਹਮਣੇ ਤੁਹਾਡੇ ਹੁਣੇ ਸਫਾਈਆਂ ਹੀ ਕਰਨ ਦੀ ਸੀ।
ਤੇ ਉਹ ਕਿੱਥੇ ਸੀਮਾ?
ਉਹਦੀ ਦੁਪਹਿਰ ਦੀ ਰੋਟੀ ਦੀ ਵਾਰੀ ਹੈ ਸਿਰਫ, ਪਈ ਹੋਣੀ ਅੰਦਰ ਮੈਡਮ ਲੰਮੇ, ਹੋਰ ਕੀ ਕਰਨਾ ਉਹਨੇ। ਸਫਾਈਆਂ ਦਾ ਜੱਬ ਤੇ ਮੈਨੂੰ ਪਾ ਰੱਖਿਆ ਸਾਰਾ ਦਿਨ। ਆ ਤੁਹਾਡੇ ਸਾਹਮਣੇ ਹੁਣੇ ਮੈਂ ਝਾੜੂ ਲਾਉਣ ਦੀ, ਹੁਣੇ ਮੈਂ ਪੋਚਾ ਮਾਰਨਾ, ਉਹ ਤੇ ਅੰਦਰ ਮੇਮਾ ਵਾਂਗ ਲੰਮੇ ਪਈ ਹੋਣੀ ਆ।
ਤੇ ਦੋਵੇਂ ਰਲ ਮਿਲ ਕੇ ਕਰ ਲਿਆ ਕਰੋ ਕੰਮ।
ਵਾਰੀਆਂ ਬੰਨਤੀਆਂ ਹੁਣ ਸਾਡੇ ਘਰ ਚਾਚੀ, ਤੈਨੂੰ ਕੀ ਪਤਾ। ਹੁਣ ਤੇ ਸਾਡੀਆਂ ਡਿਊਟੀਆਂ ਲੱਗੀਆਂ ਕਿ ਇੱਕ ਜਾਣੀ ਨੇ ਇਦਣ ਆਹ ਕਰਨਾ, ਦੂਜੀ ਨੇ ਉਦਣ ਆਹ ਕਰਨਾ। ਤੁਹਾਨੂੰ ਕੀ ਪਤਾ ਕੀ ਹੋਇਆ ਘਰ ਦੇ ਵਿੱਚ।
ਗੱਲ ਸੁਣ ਮੇਰੀ ਸਿਮਰਨ, ਇਹ ਜਿਹੜੀਆਂ ਵੱਡੀਆਂ ਜਠਾਣੀਆਂ ਹੁੰਦੀਆਂ ਨਾ, ਇਹ ਆਪਣਾ ਬੜਾ ਰੋਬ ਵਿਖਾਉਂਦੀਆਂ ਵੀ ਅਸੀਂ ਵੱਡੀਆਂ, ਵੱਡੇ ਹੋਣ ਦਾ ਰੋਬ ਦਿਖਾਉਂਦੀਆਂ ਜ਼ਿਆਦਾ।
ਉਹੀ ਤੇ ਚਾਚੀ, ਉਹੀ ਤੇ ਗੱਲ ਮੈਂ ਕਹਿਣ ਦੀ ਆ, ਇਹ ਇੰਨਾ ਰੋਬ ਮਾਰਦੀ, ਇੰਨਾ ਰੋਬ ਮਾਰਦੀ, ਉਧਰੋਂ ਭਾਜੀ ਵੀ ਇਹਦੀ ਸਾਈਡ ਲੈਂਦੇ ਆ। ਅੱਜ ਤੋਂ ਤੇ ਭਾਜੀ ਨੇ ਘਰ ਦੇ ਵਿੱਚ ਵਾਰੀਆਂ ਬੰਨਤੀਆਂ ਜੇ। ਸੁਣ ਲਓ ਹੋਰ ਗੱਲ ਨਵੀਂ, ਇੱਕ ਜਾਣੀ ਕਰੂ ਝਾੜੂ ਪੋਚਾ, ਇੱਕ ਜਾਣੀ ਬਣਾਊ ਸਬਜੀ। ਉਹ ਤੇ ਮੈਡਮਾਂ ਵਾਂਗ ਪਈ ਲੰਮੇ ਉਧਰ, ਇੱਧਰ ਇੱਥੇ ਸਿਆਪਾ ਹੀ ਇਹੀ ਹੁਣ ਹੋ ਗਿਆ ਚਾਚੀ।
ਤੂੰ ਨਾ ਕਿਸੇ ਦੀ ਮੰਨ ਮੁੰਨ, ਰਹਿਣ ਦੇ, ਤੂੰ ਆਪਣਾ ਕੰਮ ਕਰ ਆਪਣੇ ਰੋਬ ਨਾਲ, ਜਿਵੇਂ ਪਹਿਲਾਂ ਚੱਲਦਾ ਸੀ ਉਂਝ ਹੀ ਕਹਿ ਉਂਝ ਹੀ ਚੱਲੇਗਾ, ਮੈਂ ਨਹੀਂ ਦੱਬ ਕੇ ਰਹਿਣਾ।
ਮੈਂ ਤੇ ਚਾਚੀ ਬਥੇਰਾ ਕਿਹਾ, ਮੈਂ ਤੇ ਭਾਜੀ ਨੂੰ ਉੱਥੇ ਰੋਈ ਆ ਕਿ ਨਹੀਂ, ਜਿੱਦਾਂ ਚੱਲਦਾ ਉਦਾਂ ਹੀ ਚੱਲਣ ਦੋ। ਇਹ ਮੈਨੂੰ ਦੱਬਣ ਦਿੰਦੀ ਆ ਕਿੱਥੇ, ਐਡੀ ਚਲਾਕ ਆ ਕਿਤੇ।
ਰਹਿਣ ਦੇ ਤੂੰ, ਤੂੰ ਆਪਣੀ ਮਰਜ਼ੀ ਕਰਿਆ ਕਰ, ਜਿਵੇਂ ਕੰਮ ਪਹਿਲਾਂ ਕਰਦੀ ਹੁੰਦੀ ਸੀ ਨਾ ਉਂਝ ਹੀ ਕਰਿਆ ਕਰ, ਰਹਿਣ ਦੇ। ਇਹ ਆਪਣਾ ਜ਼ਿਆਦਾ ਵਿਖਾਉਂਦੀ ਆ ਵੀ ਮੈਂ ਵੱਡੀ ਆ, ਬਸ ਜੋ ਮੈਂ ਕਰਾਂਗੀ।
ਹਾਂ, ਵੱਡੀ ਹੋਣ ਦਾ ਮੇਰੇ ਤੇ ਰੋਬ ਮਾਰਦੀ ਆ। ਮੈਂ ਦੱਬਣ ਮੈਂ ਵੀ ਨੀ ਫਿਰ ਇਹਨੂੰ ਦੱਬਦੀ, ਇਹਨੂੰ ਤੇ ਮੈਂ ਫਿਰ ਦੱਸੂੰਗੀ ਚੰਗੀ ਤਰ੍ਹਾਂ ਪਤਾ, ਕਰਦੀ ਰਵੇ ਜੋ ਕਰਦੀ ਸਕੀਮਾਂ ਅੰਦਰ ਖਾਤੇ, ਫਿਰ ਮੈਂ ਵੀ ਇਹਨੂੰ ਚੰਗਾ ਮਜ਼ਾ ਚਕਾਉਂਗੀ।
ਤੂੰ ਮੰਮੀ ਨੂੰ ਵੀ ਕਹਿ ਦੇ, ਸਾਫ਼ ਕਹਿ, ਰਲ ਮਿਲ ਕੇ ਦੋਵਾਂ ਨੇ ਕਰਨਾ। ਜੇ ਮੈਂ ਝਾੜੂ ਲਾਊਂ ਤੇ ਇਹ ਪੋਚੇ ਲਾਏਗੀ, ਇੱਕ ਜਣੀ ਸਬਜ਼ੀ ਬਣਾਏਗੀ, ਇੱਕ ਜਣੀ ਰੋਟੀ ਬਣਾਏਗੀ, ਬਸ।
ਹਾਏ ਚਾਚੀ, ਮੈਂ ਤੇ ਮੰਮੀ ਨੂੰ ਬਥੇਰਾ ਕਿਹਾ, ਬਥੇਰਾ ਕਿਹਾ, ਇਹ ਚਲਾਕ ਮੇਰੀ ਆਵਾਜ਼ ਕਿੱਥੇ ਤਾਂ ਚੁੱਕਣ ਦਿੰਦੀ ਆ। ਭਾਜੀ ਨੂੰ ਅੰਦਰ ਖਾਤੇ ਰਾਤ ਭੜਕਾ ਦਿੰਦੀ ਆ, ਸਵੇਰੇ ਬਸ ਭਾਜੀ ਵੀ ਇਹਦੇ ਮਗਰ ਲੱਗ ਕੇ। ਹੁਣ ਮੇਰਾ ਆਦਮੀ ਤੇ ਬਾਹਰ ਆ, ਮੈਂ ਕਿਹਨੂੰ ਦੱਸਾਂ ਇੱਥੇ ਦੁੱਖ?
ਆਹੋ, ਇਹ ਤੇ ਗੱਲ ਹੈਗੀ ਆ। ਤੂੰ ਭਾਜੀ ਨੂੰ ਆਪ ਕਹਿ ਕਿ ਭਾਜੀ ਇਹ ਜ- ਜੋ ਕਿ ਚਲਾਉਣਾ ਚਾਹੁੰਦੀ ਨਾ ਦੀਦੀ, ਉਹ ਕੰਮ ਨਹੀਂ ਹੋਣਾ ਬਸ।
ਮੈਂ ਤੇ ਕਿਹਾ, ਮੈਂ ਕਿਹਾ ਇੱਥੇ ਜਿੱਦਾਂ ਚੱਲਦਾ ਨਾ ਚੱਲਣ ਦਵੋ ਉਦਾਂ ਹੀ। ਕਹਿੰਦੇ ਨਹੀਂ, ਅੱਜ ਤੋਂ ਵਾਰੀਆਂ ਬੰਨੋ, ਚੱਲ ਤੂੰ ਝਾੜੂ ਪੋਚਾ ਮਾਰ। ਉਧਰੋਂ ਮੰਮੀ ਵੀ ਚੁੱਪ ਕਰਕੇ ਬੈਠੇ, ਕਹਿੰਦੀ ਆ ਮੈਂ ਤੇ ਸਫਾਈਆਂ ਹੁਣ ਅੱਜ ਨਹੀਂ ਕਰਨੀਆਂ, ਅੱਜ ਮੇਰੀ ਤੇ ਵਾਰੀ ਬਸ ਸਿਰਫ ਰੋਟੀ ਬਣਾਉਂਦੀ, ਮੈਂ ਤਾਂ ਲੱਗੀ ਏਸੀ ਛੱਡ ਕੇ ਲੰਮੇ ਪੈਣ। ਦੱਸ ਹੁਣ ਚਾਚੀ, ਇਹ ਚ ਮੈਂ ਗਲਤ ਆ?
ਸਵੇਰ ਦਾ ਨਾਸ਼ਤਾ ਕਿੰਨੇ ਬਣਾਇਆ?
ਉਹ ਵੀ ਮੈਂ ਹੀ ਬਣਾਇਆ, ਮੇਰੇ ਸਿਰ ਸਿਆਪਾ ਪਾਤਾ ਸਾਰਾ।
ਤੇ ਤੂੰ ਹੀ ਸਾਰਾ ਠੇਕਾ ਲਿਆ ਵਾ, ਇਹਨੇ ਦੁਪਹਿਰ ਦੀ ਰੋਟੀ ਬਣਾਉਣੀ।
ਬਸ ਮੇਮਾ ਵਾਂਗ ਦੁਪਹਿਰ ਦੀ ਉੱਠ ਕੇ ਰੋਟੀ ਬਣਾ ਲਈ ਤੇ ਸੌ ਜਾਣਾ ਫੇਰ ਬਸ।
ਪਿਆ ਰਹਿਣ ਦਿਆ ਕਰ ਕੰਮ ਫਿਰ ਤੂੰ ਵੀ, ਜਿਵੇਂ ਇਹ ਕਰਦੀ ਤੂੰ ਵੀ ਰਹਿਣ ਦੇ ਫਿਰ, ਕੋਈ ਲੋੜ ਨਹੀਂ ਹੈਗੀ ਤੈਨੂੰ ਵੀ ਕਰਨ ਦੀ, ਰਹਿਣ ਦੇ, ਆਪੇ ਕਰੇ ਨਾ ਕਰੇ।
ਠੀਕ ਆ ਫਿਰ, ਮੈਨੂੰ ਕੀ ਆ, ਮੈਂ ਵੀ ਇਦਾਂ ਹੀ ਕਰੂੰਗੀ, ਕੋਈ ਗੱਲ ਨਹੀਂ ਚਾਚੀ, ਮੈਂ ਵੀ ਇਦਾਂ ਹੀ ਕਰੂੰਗੀ, ਛੱਡ ਪਰਾਂ ਸਿਆਪੇ ਨੂੰ।
ਆ ਤੂੰ ਵੀ ਏਦਾਂ ਹੀ ਕਰਿਆ ਕਰ, ਤੂੰ ਕਹਿ ਮੈਂ ਇਕੱਲੀ ਨੇ ਠੇਕਾ ਲਿਆ ਵਾ।
ਆਹ ਹਾਂ, ਮੈਂ ਵੀ ਹੁਣ ਇਦਾਂ ਹੀ ਜਵਾਬ ਦੇਣੇ ਆ, ਵੇਖੀ ਚੱਲ, ਦੱਬ ਦੱਬਦੀ ਤੇ ਮੈਂ ਵੀ ਨਹੀਂ ਫਿਰ, ਮੈਂ ਵੀ ਵੇਖੀ ਚੱਲ।
ਬਸ ਬਸ ਰਹਿਣ ਦੇ, ਰਹਿਣ ਦੇ, ਕੋਈ ਗੱਲ ਨਹੀਂ। ਗੱਲ ਸੁਣ ਸਿਮਰਨ, ਮੇਰੀ ਗੱਲ ਸੁਣ, ਲੱਕੀ ਜਿਹੜਾ ਹੈਗਾ ਨਾ, ਉਹਦੀ ਮਾਂ ਉਹਦੇ ਵੱਲ ਹੈਗੀ ਆ, ਤੇ ਜੋ ਲੱਕੀ ਨੇ ਕਹਿਣਾ ਨਾ, ਮਾਂ ਨੇ ਉਹੀ ਮੰਨਣਾ।
ਉਹੀ ਤੇ ਗੱਲ ਆ ਚਾਚੀ, ਅੱਜ ਸਵੇਰੇ ਵੀ ਭਾਜੀ ਨੇ ਜਿੱਦਾਂ ਕਿਹਾ ਕਾਪੀ ਪੈਨ ਲੈ ਕੇ ਆਓ, ਇੱਥੇ ਤੁਹਾਡੀ ਵਾਰੀਆਂ ਲਿਖਦਾ, ਉਦਾਂ ਹੀ ਮੰਮੀ ਨੇ ਉਹਦੇ ਵੱਲ ਮੰਨ ਲਿਆ। ਹੁਣ ਦੱਸ ਮੈਂ ਕੀ ਕਰਾਂ ਫਿਰ ਚਾਚੀ, ਮੈਂ ਤੇ ਚੰਗੇ ਸਿਆਪੇ ਨੂੰ ਫਸ ਗਈ ਆ ਇੱਥੇ।
ਤੂੰ ਵੀ ਬਹਾਨਾ ਲਾ ਕੇ ਲੰਮੇ ਪੈ ਜਾਇਆ ਕਰ, ਮੇਰੇ ਸਿਰ ਪੀੜ ਹੁੰਦੀ ਹੈ, ਮੇਰੇ ਢਿੱਡ ਪੀੜ ਹੁੰਦੀ ਹੈ। ਤੂੰ ਵੀ ਏਦਾਂ ਕਰਿਆ ਕਰ, ਆਪਣੀ ਲੋੜ ਨੂੰ ਕਰਨ ਨਾ ਕਰਨ, ਤੇ ਜੇ ਬਹੁਤੀ ਗੱਲ ਆ ਨਹੀਂ ਮੰਨਦੀਆਂ, ਤੂੰ ਵੀ ਜਾਣ ਬੁੱਝ ਕੇ ਡਿੱਗ ਪੈ। ਆਪੇ ਤੇਰੀ ਜਦੋਂ ਇਹ ਇਕੱਲੀ ਕੰਮ ਕਰੇਗੀ ਨਾ, ਤੇ ਤੇਰੀ ਸੱਸ ਨੂੰ ਇਹਦੇ ਤੇ ਤਰਸ ਆਉਣਾ, ਉਹਨੇ ਆਪੇ ਵੜ ਕੇ ਨਾਲ ਕੰਮ ਕਰਨਾ।
ਹੂੰ ਸਹੀ ਗੱਲ ਆ ਚਾਚੀ ਤੇਰੀ।
ਤੂੰ ਆਰਾਮ ਨਾਲ ਲੰਮੇ ਪੈ, ਤੂੰ ਵੇਖ ਨਜ਼ਾਰੇ ਕੀ ਹੁੰਦੇ ਕੀ ਨਹੀਂ, ਫੇਰ ਵੇਖੀ ਲੱਕੀ ਕੀ ਕਹਿੰਦਾ।
ਹੁਣ ਮੈਂ ਇਦਾਂ ਹੀ ਕਰਾਂਗੀ ਚਾਚੀ, ਇਦਾਂ ਹੀ ਕਰਾਂਗੀ ਮੈਂ ਵੀ ਹੁਣ।
ਆ ਬਸ ਕਹੀਂ ਮੈਂ ਤੇ ਡਿੱਗ ਪਈ, ਮੈਨੂੰ ਸੱਟ ਲੱਗੀ, ਮੈਂ ਕੀ ਕਰਾਂ, ਮੇਰੇ ਵਾਸਤੇ ਵੀ ਲਿਆਓ ਰੋਟੀ।
ਠੀਕ ਹੈ ਚਾਚੀ। ਇਹ ਭਾਜੀ ਜਿਹੜੇ ਨਾ ਇਹ ਬੜੇ ਤੇਜ਼ ਆ, ਇਹ ਵੀ ਜਿਹੜੇ ਹੈਗੇ ਨਾ ਮੰਮੀ ਨੂੰ ਆਪਣੀਆਂ ਗੱਲਾਂ ਵਿੱਚ ਲਾ ਲੈਂਦੇ ਆ।
ਆਹ
ਉਹੋ ਜੀ ਮੰਮੀ ਉਹ ਵੀ ਇਹਦੀਆਂ ਗੱਲਾਂ ਵਿੱਚ ਲੱਗ ਕੇ ਤੇ ਮੇਰੇ ਤੇ ਸਾਰਾ ਟੱਬਰ ਰੋਬ ਮਾਰਦਾ।
ਬਸ ਬਸ ਇਹੋ ਹੀ ਗੱਲ ਆ, ਮੰਮੀ ਹੈਗੀ ਉਹਨਾਂ ਦੋਵਾਂ ਵੱਲ ਆ, ਇਹ ਤੇ ਜਾਣ ਕੇ ਤ- ਤੈਨੂੰ ਸ਼ੋਅ ਕਰਦੇ ਆ।
ਕੋਈ ਨਹੀਂ, ਹੁਣ ਮੈਂ ਵੀ ਕਹਿਣਾ ਮੈਂ ਠੀਕ ਨਹੀਂ ਆ, ਮੈਨੂੰ ਮੈਨੂੰ ਡਾਕਟਰ ਨੇ ਰੈਸਟ ਦੱਸੀ, ਮੈਂ ਲੰਮੇ ਰੈਸਟ ਕਰਨੀ ਆ।
ਤੂੰ ਡਿੱਗ ਪੈ, ਤੈਨੂੰ ਮੈਂ ਦੱਸਾਂ, ਇਹੀ ਗੱਲ ਸਹੀ ਰਹਿਣੀ, ਵਧੀਆ ਰਹਿਣੀ।
ਠੀਕ ਆ, ਠੀਕ ਹੈ ਚਾਚੀ, ਠੀਕ ਆ। ਇਹ ਤੁਸੀਂ ਸਲਾਹ ਮੈਨੂੰ ਚੰਗੀ ਦਿੱਤੀ ਹੈ ਚਾਚੀ।
ਕਿੱਥੇ ਹੈਗੀ ਵੱਡੀ?
ਉੱਥੇ ਲੰਮੇ ਪਈ ਏਸੀ ਲਾ ਕੇ ਜਾਓ,
ਚੱਲ ਮੈਂ ਉਹਦਾ ਵੀ ਸਿਆਪਾ ਕਰੀ ਜਾਵਾਂ, ਫੇਰ ਆ- ਆਏ ਆ ਗਿਆ ਲੱਕੀ ਤੇ ਜਾਂ ਮੰਮੀ ਆ ਗਈ ਤੇ ਫੇਰ ਕਹੇਗੀ ਚਾਚੀ ਆਈ ਸੀ ਤੇ ਉਹਨੂੰ ਹੀ ਮਿਲ ਕੇ ਚਲ ਗਈ, ਮੇਰੇ ਵੱਲ ਤੇ ਆਈ ਨਹੀਂ। ਮੈਨੂੰ ਤਾਂ ਵੈਸੇ ਹੀ ਤੇਰਾ ਸੁਭਾਅ ਬੜਾ ਵਧੀਆ ਲੱਗਾ ਵਾ।
ਮਾੜੀ ਜੀ ਫਾਰਮੈਲਿਟੀ ਕਰਕੇ ਆ ਜਾਓ ਤੁਸੀਂ।
ਆ ਚੱਲ ਕੋਈ ਨਹੀਂ, ਮੈਂ ਹੋ ਕੇ ਆਨੀ ਉੱਧਰ।
ਜਾਓ, ਠੀਕ ਠੀਕ ਆ ਚਾਚੀ, ਜਾਓ।
ਠੀਕ ਠੀਕ।
ਵਾਹ ਸੀਮਾ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਚਾਚੀ ਜੀ।
ਮੈਂ ਕਿਹਾ ਤੇਰੇ ਤੇ ਨਜ਼ਾਰੇ, ਏਸੀ ਲਾ ਕੇ ਬੈਠੀ।
ਕਿੱਥੇ ਨਜ਼ਾਰੇ ਚਾਚੀ ਜੀ, ਕੰਮ ਕਰਨਾ ਜੇ, ਰੋਟੀ ਪਾਣੀ ਬਣਾਉਣਾ ਵਾ।
ਹਾਂ,
ਪਾਣੀ ਲਿਆਵਾਂ ਤੁਹਾਡੇ ਵਾਸਤੇ?
ਨਹੀਂ ਨਹੀਂ, ਬਸ ਪਾਣੀ ਦੀ ਨਹੀਂ। ਕਿੱਥੇ ਗਏ ਆ?
ਮੰਮੀ ਮੰਮੀ ਤੇ ਗਏ ਜੀ ਦੀਦੀ ਵੱਲ ਤੇ ਨਾਲੇ ਸ਼ਹੀਦਾਂ ਸਾਹਿਬ ਗਏ ਆ।
ਅੱਛਾ ਅੱਛਾ, ਠੀਕ ਆ।
ਹਾਂ, ਮੱਥਾ ਟੇਕ ਕੇ ਆਉਣਗੇ। ਬਸ ਦੁਪਹਿਰ ਦੀ ਰੋਟੀ ਬਣਾਉਣੀ ਸੀ। ਆ ਕੰਮ ਜਿਹਾ ਵੰਡ ਦਿੱਤਾ ਨਾ ਸਾਨੂੰ, ਅੱਗੇ ਤੁਹਾਨੂੰ ਪਤਾ ਕੰਮ ਕੁਮ ਤੇ ਉਨੀ ਕੁ ਕਰਦੀ ਆ। ਵਾਹ ਵਾਹ, ਅੱਜ ਇਹਨਾਂ ਥੋੜੇ ਗੁੱਸੇ 'ਚ ਬੋਲੇ ਆ ਤੇ ਕਹਿੰਦੇ ਆ ਵੀ ਚੱਲ ਤੂੰ ਹੁਣ ਰੋਟੀ ਪਾਣੀ ਤੂੰ ਬਣਾਉਣੀ ਇੱਕ ਦਿਨ, ਸਾਰੀ ਰਸੋਈ ਦਾ ਤੂੰ ਵੇਖਣਾ ਵਾ ਸਾਰੇ ਦਿਨ ਦਾ, ਤੇ ਹੁਣ ਕੱਪੜੇ ਤੇ ਸਫਾਈਆਂ ਇਹ ਕਰੇਗੀ, ਕੱਲ ਕੱਪੜੇ ਤੇ ਸਫਾਈਆਂ ਮੈਂ ਕਰ ਦਾਂਗੀ ਤੇ ਰੋਟੀ ਪਾਣੀ ਇਹ ਵੇਖ ਲੇਗੀ। ਇੰਜ ਚਾਚੀ ਜੀ ਬੜੇ ਕਰਦੀ ਜੇ, ਬਹਾਨੇ ਮਾਰੇ ਮਾਰ ਕੇ ਨਾ ਤੇ ਬੈਠੀ ਰਹਿੰਦੀ ਆ। ਮੰਮੀ ਆਟਾ ਗੁੰਨ ਦਿੰਦੀ ਤੇ ਫੁਲਕੇ ਲਾ ਦਿੰਦੀ, ਸਬਜ਼ੀ ਮੈਂ ਬਣਾ ਦਿੰਦੀ, ਬਾਕੀ ਮੈਨੂੰ ਹੀ ਸਾਰਾ ਕਰਨਾ ਪੈਂਦਾ ਵਾ।
ਹੂੰ। ਮੈਂ ਆਈ ਆ ਤੇ ਝਾੜੂ ਫੇਰਨ ਡਈ ਸੀ ਤੇ ਹਾਂ, ਮੈਂ ਇਹਨੂੰ ਵੀ ਪੁੱਛਿਆ, ਮੈਂ ਕਿਹਾ ਮੰਮੀ ਕਿੱਥੇ ਗਏ?
ਮਾਰਨਾ ਹੀ ਆ।
ਗਏ ਦੀਦੀ ਵੱਲ, ਸ਼ਹੀਦਾਂ ਸਾਹਿਬ ਗਏ ਮੱਥਾ ਟੇਕਣ ਨਾਲੇ। ਤੇ ਮੈਂ ਕਿਹਾ ਸੀਮਾ ਕਿੱਥੇ ਆ?
ਵੇਖਿਆ ਨਾ ਬੋਲੀ ਕਿਵੇਂ ਦੀ।
ਅੰਦਰ ਲੰਮੇ ਪਈ, ਉਹਨੇ ਦੁਪਹਿਰ ਦੀ ਰੋਟੀ ਬਣਾਉਣੀ ਆ, ਬਾਕੀ ਤੇ ਸਾਰਾ ਮੇਰੇ ਜੋਗਾ ਹੀ ਸਿਆਪਾ ਹੈਗਾ ਵਾ। ਮੱਥੇ ਤੇ ਤਿਉੜੀਆਂ ਪਾਈਆਂ ਹੀ, ਇੰਜ ਬੋਲੀ ਮੇਰੇ ਨਾਲ।
ਚਾਚੀ ਜੀ ਬੋਲਣਾ ਹੀ ਆ, ਹੁਣ ਸਿਰ ਤੇ ਕੰਮ ਪਿਆ ਵਾ ਤੇ ਹੁਣ ਤੇ ਬੋਲਣਾ ਹੀ ਆਪੀ, ਹੁਣ ਤੇ ਤਿਉੜੀਆਂ ਪਾਉਣੀਆਂ ਹੀ ਆ। ਉਂਝ ਪਤਾ ਵਾ ਮੈਂ ਸਵੇਰੇ ਉੱਠਣੀ ਆ, ਝਾੜੂ ਲਾ ਦਿੰਦੀ ਹੁੰਦੀ, ਨਾਸ਼ਤਾ ਬਣਾ ਕੇ, ਦਿਲ ਕੀਤਾ ਤੇ ਇਹਨੇ ਡਸਟਿੰਗ ਕਰ ਦੇਣੀ, ਪੋਚੇ ਵੀ ਮੈਂ ਹੀ ਕਰਨੇ, ਤੇ ਹੁਣ ਤੇ ਕਰਨਾ ਪੈਣਾ ਵਾ, ਤੇ ਮੈਂ ਕੀ ਕਰਾਂ।
ਸੀਮਾ ਸੜਿਆ ਮੱਥਾ ਇਹਦਾ, ਸੜੀ ਬੋਲਦੀ ਬਸ।
ਚਾਚੀ ਤੁਹਾਨੂੰ ਤੇ ਅੱਜ ਪਤਾ ਲੱਗਾ ਸੜਿਆ ਮੱਥਾ, ਕਿਤੇ ਪਰਿਵਾਰ ਵਿੱਚ ਬਹਿ ਕੇ ਨਹੀਂ ਰਾਜੀ ਹੈਗੀ। ਤੁਹਾਨੂੰ ਪਤਾ ਸਾਰਾ ਦਿਨ ਉੱਪਰ ਰਹਿੰਦੀ ਜੇ, ਬਸ ਉਦੋਂ ਹੀ ਹੋਣਾ ਵਾ ਜਦੋਂ ਸਮੈਲ ਆ ਗਈ, ਹਾਂ ਸਬਜ਼ੀ ਬਣ ਗਈ ਆ, ਚਾਹ ਬਣ ਗਈ ਆ, ਮੈਂ ਖਾਣ ਪੀਣ ਹੀ ਜਾਣਾ ਵਾ। ਅੰਡੋਲ ਹੀ ਉੱਪਰ ਚੜ ਜਾਂਦੀ ਆ, ਨਾ ਕੋਈ ਕੰਮ ਤੇ ਨਾ ਕੋਈ ਕਾਰ।
ਮੈਂ ਤਾਂ ਜਿੰਨੀ ਵਾਰੀ ਆਈ ਆ ਨਾ, ਤੂੰ ਹੀ ਰਸੋਈ 'ਚ ਕੰਮ ਕਰਦੀ ਹੁੰਦੀ, ਤੇਰੇ ਹੱਥਾਂ ਦੀ ਹੋਈ ਚਾਹ ਪੀਤੀ ਆ। ਬਸ ਜਦੋਂ ਚਾਹ ਪੀ ਲੋ ਤੇ ਉਦੋਂ ਆ ਜਾਂਦੀ ਆ, ਚਾਚੀ ਜੀ ਸਤਿ ਸ਼੍ਰੀ ਅਕਾਲ। ਬਸ ਨਾ ਕੋਈ ਰੋਟੀ ਪਾਣੀ ਵੀ ਤੇਰੇ ਹੱਥੋਂ ਹੀ ਖਾਧਾ ਹੀ।
ਉਹ ਮੈਨੂੰ ਪਤਾ ਚਾਚੀ ਜੀ, ਮੇਰੇ ਸਾਹਮਣੇ ਹੀ ਇਹਦੀਆਂ ਗੱਲਾਂ ਵਾ। ਉਦੋਂ ਤੱਕ ਪਤਾ ਕੀ ਕਹਿੰਦੀ ਆ, ਦਰਵਾਜ਼ੇ ਬੰਦ ਸੀ, ਆਵਾਜ਼ ਨਹੀਂ ਆਈ ਸਾਨੂੰ, ਤੁਸੀਂ ਬੁਲਾ ਹੀ ਲੈਣਾ ਸੀ ਦੀਦੀ ਮੈਨੂੰ, ਥੱਲੇ ਚਾਚੀ ਆਏ ਆ। ਇੰਜ ਕਰਦੀ ਹੁੰਦੀ ਆ, ਉੱਤੋਂ ਦੀ ਵਹਿੰਦੀ ਹੁੰਦੀ ਆ। ਤੇ ਜਦੋਂ ਆਉਣ ਨਾ ਪੇਕੇ ਤੇ ਘੰਟਾ ਪਹਿਲਾਂ ਥੱਲੇ ਆ ਕੇ ਬੈਠੀ ਹੁੰਦੀ ਆ ਵੀ ਹਾਂ ਹੁਣ ਉਹਨਾਂ ਨੇ ਆਣਾ ਵਾ ਤੇ ਮੈਂ ਜਾ ਕੇ ਆ ਠੰਡਾ ਮੰਗਾ ਲਾਂ, ਮੈਂ ਚਾਹ ਨਾਲ ਆਹ ਮੰਗਾ ਲਾਂ। ਤੇ ਉਂਝ ਪਤਾ ਨਹੀਂ ਸਾਰਾ ਦਿਨ।
ਆ ਤੇ ਹੋਰ ਕਿਸੇ ਦਾ ਨਹੀਂ ਪਤਾ ਵੀ ਜੇ ਇੱਧਰੋਂ ਸਹੁਰੇ ਪਰਿਵਾਰ ਚੋਂ ਵੀ ਕੋਈ ਆਇਆ ਤੇ ਚੱਲ ਮੈਂ ਵੇਖ ਲਾਂਗੇ ਇਹਨੂੰ। ਨਾ ਤਾਂ ਮੈਂ ਇਹਦੇ ਹੱਥਾਂ ਦੀ ਕਦੀ ਚਾਹ ਦਾ ਸਵਾਦ ਵੇਖਿਆ ਤੇ ਨਾ ਕਦੀ ਰੋਟੀ ਦਾ।
ਹੁਣ ਤੁਹਾਨੂੰ ਪਾਣੀ ਤਾਂ ਨਹੀਂ ਪੁੱਛਿਆ ਕਿ ਨਹੀਂ ਕਿ ਝਾੜੂ ਮਾਰਦੀ ਰਹੀ ਆ?
ਬਸ ਝਾੜੂ ਮਾਰਦੀ ਸੀ, ਪਾਣੀ ਕੋਈ ਨਹੀਂ ਪੁੱਛਿਆ, ਆ ਕੇ ਤੇ ਬਸ ਮੇਰੇ ਨਾਲ ਗੱਲਾਂ ਕਰਨ ਲੱਗ ਪਈ।
ਹੁਣ ਅੱਜ ਮੇਰੇ ਹੱਥਾਂ ਦੀ ਚਾਹ ਪੀਣੀ ਜੇ ਕਿ ਉਹਦੇ ਦੀ ਪੀਣੀ ਜੇ, ਦੱਸ ਦੋ।
ਤੂੰ ਚਾਹ ਤੇ ਮਿਲ ਚੰਬੜੀ ਰਹੀ, ਚਾਹ ਨੂੰ ਛੱਡ ਤੂੰ। ਤੇਰੀ ਜਿਹੜੀ ਸੱਸ ਆ ਨਾ, ਉਹ ਬੜੀ ਚਲਾਕ ਈ, ਉਹਦੇ ਵੱਲ ਦੀ ਹੈਗੀ ਉਹ, ਉਹਦੀਆਂ ਗੱਲਾਂ ਕਰਦੀ, ਉਹ ਮਿੱਠੀ ਪਿਆਰੀ ਉਹਦੇ ਨਾਲ, ਉਹਦਾ ਸਾਰਾ ਕੰਮ ਕਰਕੇ ਦਿੰਦੀ ਉਹ। ਤੈਨੂੰ ਨੀ ਕੁਛ ਪਤਾ ਲੱਗਦਾ? ਆਪਣੀ ਚਾਹ ਬਣਾਵੇ, ਆਪਣੀ ਰੋਟੀ ਬਣਾਵੇ, ਉਹਦੀ ਬਣਾ ਦਿੰਦੀ ਨਾਲ, ਤੇ ਤੈਨੂੰ ਤੇ ਕੱਖ ਪਤਾ ਹੀ ਨਹੀਂ ਲੱਗਦਾ, ਤੂੰ ਭੋਲੀ ਦੀ ਭੋਲੀ ਹੀ ਰਹਿਣਾ।
ਮੈਨੂੰ ਨਜ਼ਰ ਤੇ ਆਉਂਦਾ ਵਾ, ਮੈਂ ਤਾਂ ਨਹੀਂ ਬੋਲਦੀ। ਮੇਰਾ ਬੰਦਾ ਜੋ ਇੱਥੇ ਆ ਤੇ ਉਹ ਮੇਰੇ ਦੁਆਲੇ ਹੋ ਜਾਂਦਾ, ਤੇ ਉਹਦਾ ਬੰਦਾ ਬਾਹਰ ਆ, ਉਹਨੇ ਕੁਛ ਕਹਿਣਾ ਨਹੀਂ ਆ ਤੇ ਸਿਰ ਤੇ ਚੜੀ ਆ।
ਸੀਮਾ, ਤੇਰੇ ਨਾਲ ਤੇ ਲੱਕੀ ਨਾਲ ਉਹ ਲੋਕ ਵਿਖਾਵਾ ਹੀ ਕਰਦੀ ਆ। ਤੁਸੀਂ ਜਿੰਨਾ ਮਰਜ਼ੀ ਕਰ ਲਓ ਨਾ, ਹੈਗਾ ਲੋਕ ਵਿਖਾਵਾ ਹੀ ਆ ਉਹਦਾ।
ਮੈਂ ਕਹਿੰਨੀ ਸ਼ੁਕਰ ਆ ਮੇਰਾ ਦੁੱਖ ਕਿਸੇ ਨੇ ਤੇ ਸਮਝਿਆ, ਤੁਹਾਨੂੰ ਤਾਂ ਸਮਝ ਆਈ। ਮੈਂ ਤੇ ਉਹ ਚਾਚੀ ਜੀ ਕਦੋਂ ਦੀ ਵੇਖਣ ਨੀ ਆ, ਪਰ ਕੋਈ ਸਮਝਦਾ ਨਹੀਂ ਨਾ। ਇਹ ਤੇ ਮੇਰਾ ਘਰ ਵਾਲਾ ਵੀ ਨਹੀਂ ਸਮਝਦਾ ਇੰਨਾ। ਚਲੋ ਛੱਡੋ, ਉਹਨੇ ਨਹੀਂ ਤੁਹਾਨੂੰ ਚਾਹ ਚੂਹ ਪਿਆਉਣੀ, ਮੈਂ ਬਣਾਉਣੀ ਚਾਹ ਤੇ ਪਿਆਉਣੀ।
ਨਹੀਂ ਨਹੀਂ, ਬਸ ਠੀਕ ਆ, ਮੈਂ ਚੱਲਦੀ, ਕੋਈ ਨਹੀਂ।
ਮੇਰੀ ਗੱਲ ਸੁਣੋ, ਮੈਂ ਮਟਰ ਕੱਢੇ, ਆਲੂ ਮਟਰ ਬਣਾਉਣ ਲੱਗੀ, ਫਿਰ ਰੋਟੀ ਖਾ ਕੇ ਜਾਇਓ।
ਨਹੀਂ ਨਹੀਂ, ਮੈਂ ਫੇਰ ਆਵਾਂਗੀ ਸੀਮਾ, ਕੋਈ ਨਹੀਂ, ਬਸ ਬਸ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਫੇਰ ਆਵਾਂਗੀ।
ਉਹ ਬਹਿ ਜਾਓ, ਤੁਸੀਂ ਤੇ ਤੁਰ ਪਏ ਜੇ। ਚਲੋ ਮਰਜ਼ੀ ਤੁਹਾਡੀ, ਆ ਜਿਓ ਠਹਿਰ ਕੇ ਜਦੋਂ ਮੰਮਾ ਆਣਗੇ।
ਹਾਂ, ਕੋਈ ਗੱਲ ਨੀ, ਠੀਕ।
ਚੱਲ ਮਨਾ, ਤੂੰ ਵੀ ਜਾ ਕੇ ਲਸਣ ਪਿਆਜ਼ ਛਿੱਲ, ਫੇਰ ਆ ਗਏ ਤਾਂ ਕਹਿਣਾ ਰੋਟੀ ਨਹੀਂ ਬਣਾਈ। ਹਾਏ ਹਾਏ, ਸਾਢੇ ਬਾਰਾਂ ਹੋ ਗਏ ਜੇ।
ਮੇਰੇ ਤੇ ਜਿੰਨਾ ਰੋਹ ਪਾਣਾ ਸੀ ਨਾ, ਪਾ ਲਿਆ। ਹੁਣ ਤੂੰ ਹੁਣ ਤੂੰ ਭਰ ਸਭ ਕੁਛ। ਕਹਿੰਦੇ ਆ ਨਾ, ਜੈਸੀ ਕਰਨੀ ਵੈਸੀ ਭਰਨੀ। ਭਰ ਹੁਣ ਤੂੰ ਮੇਰੀ ਇਹ ਜਠਾਣੀਏ ਵੱਡੀਏ।